ਰੋਪੜ ਦੇ ਵਿੱਚ ਇੱਕ ਹੋਰ ਕਿਸਮਤ ਦਾ ਤਾਰਾ ਚਮਕਿਆ। ਸ਼੍ਰੀ ਰਾਧਾ ਲਾਟਰੀ ਸਟਾਲ ਦੇ ਮਾਲਕ ਗੌਰਵ ਧਵਨ ਨੇ ਦੱਸਿਆ ਕਿ ਇੱਕ ਵਿਅਕਤੀ ਨੇ ਉਹਨਾਂ ਦੀ ਦੁਕਾਨ ਤੋਂ 7 ਰੁਪਏ ਵਾਲੀਆਂ 200 ਟਿਕਟਾਂ ਖਰੀਦੀਆਂ ਸਨ। ਹੈਰਾਨੀ ਦੀ ਗੱਲ ਹੈ ਕਿ 200 ਦੀਆਂ 200 ਟਿਕਟਾਂ ਤੇ ਹੀ ਇਨਾਮ ਨਿਕਲ ਆਇਆ। ਕੁੱਲ ਰਕਮ 20 ਲੱਖ ਰੁਪਏ ਬਣੀ ਹੈ, ਜਿਸ ਦੀ ਪੇਮੈਂਟ ਵੀ ਕਰਵਾ ਦਿੱਤੀ ਗਈ ਹੈ। ਜੇਤੂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ ਹੈ। ਤਾਂ ਗੌਰਵ ਧਵਨ ਦਾ ਕਹਿਣਾ ਹੈ ਕਿ ਰੋਪੜ ਦੇ ਵਿੱਚ ਹਰ ਰੋਜ਼ ਇਨਾਮ ਨਿਕਲ ਰਹੇ ਨੇ ਤੇ ਲੋਕਾਂ ਦਾ ਰੁਝਾਨ ਲਾਟਰੀ ਦੇ ਵੱਲ ਵੱਧ ਰਿਹਾ ਹੈ। ਰੋਪੜ ਦੇ ਵਿੱਚ ਇੱਕ ਹੋਰ ਕਿਸਮਤ ਦਾ ਤਾਰਾ ਚਮਕਿਆ। ਸ਼੍ਰੀ ਰਾਧਾ ਲਾਟਰੀ ਸਟਾਲ ਦੇ ਮਾਲਕ ਗੌਰਵ ਧਵਨ ਨੇ ਦੱਸਿਆ ਕਿ ਇੱਕ ਵਿਅਕਤੀ ਨੇ ਉਹਨਾਂ ਦੀ ਦੁਕਾਨ ਤੋਂ 7 ਰੁਪਏ ਵਾਲੀਆਂ 200 ਟਿਕਟਾਂ ਖਰੀਦੀਆਂ ਸਨ। ਹੈਰਾਨੀ ਦੀ ਗੱਲ ਹੈ ਕਿ 200 ਦੀਆਂ 200 ਟਿਕਟਾਂ ਤੇ ਹੀ ਇਨਾਮ ਨਿਕਲ ਆਇਆ। ਕੁੱਲ ਰਕਮ 20 ਲੱਖ ਰੁਪਏ ਬਣੀ ਹੈ, ਜਿਸ ਦੀ ਪੇਮੈਂਟ ਵੀ ਕਰਵਾ ਦਿੱਤੀ ਗਈ ਹੈ। ਜੇਤੂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ ਹੈ। ਤਾਂ ਗੌਰਵ ਧਵਨ ਦਾ ਕਹਿਣਾ ਹੈ ਕਿ ਰੋਪੜ ਦੇ ਵਿੱਚ ਹਰ ਰੋਜ਼ ਇਨਾਮ ਨਿਕਲ ਰਹੇ ਨੇ ਤੇ ਲੋਕਾਂ ਦਾ ਰੁਝਾਨ ਲਾਟਰੀ ਦੇ ਵੱਲ ਵੱਧ ਰਿਹਾ ਹੈ।
ਲਾਟਰੀ ਤੋਂ ਜੀ, ਰੋਪੜ ਤੋਂ ਜੀ, ਮੇਰੀ ਸ਼ਾਪ ਤੇ ਜੀ 10-10 ਹਜ਼ਾਰ ਦੀਆਂ 200 ਟਿਕਟਾਂ ਲੱਗੀਆਂ ਤੇ ਜਿਹਦੀ ਅਮਾਉਂਟ ਬਣਦੀ ਹੈ ਤਕਰੀਬਨ 20 ਲੱਖ ਰੁਪਇਆ ਬਣਦੀ ਹੈਗੀ ਹੈ ਜੀ। ਤੇ ਰੋਪੜ ਡਿਸਟ੍ਰਿਕਟ ਦੇ ਵਿੱਚ ਸਭ ਤੋਂ ਬੜਾ ਇਨਾਮ ਹੈਗਾ। 4 ਮਹੀਨੇ ਹੋਏ ਮੈਨੂੰ ਕੰਮ ਕੀਤੇ ਨੂੰ। 4 ਮਹੀਨੇ ਦੇ ਵਿੱਚ ਮੈਨੇ ਸਾਡੀ ਦੁਕਾਨ ਤੇ 200 ਟਿਕਟਾਂ ਲੱਗੀਆਂ 10-10 ਹਜ਼ਾਰ ਦੇ ਹਿਸਾਬ ਦੇ ਨਾਲ। ਤੇ ਤੁਸੀਂ ਆਓ ਤੇ ਆਪਣੀ ਇੱਥੇ ਕਿਸਮਤ ਅਜਮਾਓ ਮੇਰੇ ਕੋਲ ਆ ਕੇ ਜੀ। ਮੇਰੇ ਕੋਲ ਹਰ ਤਰ੍ਹਾਂ ਦੇ ਬੰਪਰ ਡਰਾ ਸਭ ਤੁਹਾਨੂੰ ਮਿਲਦੇ ਆ ਜੀ। ਤੇ ਸਾਡੀ ਜਿਹੜੀ ਸ਼ਾਪ ਹੈਗੀ ਹੈ, ਸ਼ਾਪ ਬਾਂਸਾਂ ਵਾਲੇ ਦੇ ਸਾਹਮਣੇ ਓਲਡ ਬੱਸ ਸਟੈਂਡ ਤੇ ਹੈਗੀ ਹੈ। ਤੇ ਆਓ ਤੇ ਤੁਸੀਂ ਆਪਣੀ ਕਿਸਮਤ ਇੱਥੇ ਅਜਮਾਓ ਜੀ। ਮੇਰੇ ਕੋਲ ਮਕਰ ਸੰਕ੍ਰਾਂਤੀ ਵੀ ਤੁਹਾਨੂੰ ਬੰਪਰ ਮਿਲੂਗੇ ਜੀ। ਤੇ ਉਸ ਤੋਂ ਬਾਅਦ ਮੰਥਲੀ ਬੰਪਰ ਚੱਲ ਰਿਹਾ ਤੇ 50 ਰੁਪਏ ਦੇ 25 ਲੱਖ ਦਾ ਬੰਪਰ ਚੱਲਦਾ ਪਿਆ ਜੀ। 7 ਰੁਪਏ ਦੀ ਟਿਕਟ ਚੱਲਦੀ ਪਈ ਹੈਗੀ। ਆਓ ਤੇ ਤੁਸੀਂ ਆਪਣੀ ਕਿਸਮਤ ਅਜਮਾਓ।